ਕੱਲ ਮੀਟਿੰਗ ਦੇ ਵਿੱਚੋਂ ਉਹੀ ਗੱਲਾਂ ਹੋਈਆਂ ਜਿਹੜੀਆਂ ਕਿ ਆਪਾਂ ਨੂੰ ਤਿੰਨ ਮਹੀਨੇ ਸੁਣਨ ਨੂੰ ਮਿਲ ਰਹੀਆਂ ਨੇਗੀਆਂ ਕਿ ਤੁਹਾਡਾ ਕੰਮ ਹੋ ਰਿਹਾ, ਤੁਹਾਡਾ ਆਹ ਚੀਜ਼ ਤਿਆਰ ਹੋ ਗਈ ਤੇ ਅਸੀਂ ਫਲਾਣੇ ਦਿਨ ਨੂੰ ਅਪਲੋਡ ਕਰ ਦਿਆਂਗੇ, ਫਿਰ ਤੁਹਾਨੂੰ ਜੁਆਇਨਿੰਗ ਲਈ ਬੁਲਾ ਲਾਂਗੇ, ਤੁਹਾਡਾ ਦੋ ਦਿਨਾਂ 'ਚ ਕੰਮ ਹੋ ਜਾਊਗਾ। ਇਹ ਗੱਲਾਂ ਜਿਹੜੀਆਂ ਆਪਾਂ ਲਗਾਤਾਰ ਕਿੰਨੇ ਹੀ ਸਮੇਂ ਤੋਂ ਸੁਣਦੇ ਆ ਰਹੇ ਹਾਂਗੇ, ਤੇ ਹੁਣ ਸਾਡੇ ਸਬਰ ਦੀ ਇੰਤਹਾ ਇਹਨਾਂ ਨੇ ਇੰਨੀ ਕੁ ਦੇਖੀ ਹੈ ਤੇ ਅੱਗੇ ਵੀ ਇਹਨੂੰ ਦਿਖਾਵਾਂਗੇ ਕਿ ਜਿੰਨਾ ਤੱਕ ਸਾਨੂੰ ਸਟੇਸ਼ਨਾਂ ਤੇ ਅਸੀਂ ਜਾਂਦੇ ਨਹੀਂ, ਓਨਾ ਤੱਕ ਅਸੀਂ ਐਦਾਂ ਹੀ ਜਿਹੜੇ ਤੁਹਾਡੇ ਦਫ਼ਤਰ ਨੇ ਉਹ ਘੇਰ ਕੇ ਬੈਠਾਂਗੇ। ਜਿੰਨਾ ਤੱਕ ਸਾਨੂੰ ਸਟੇਸ਼ਨ ਨਹੀਂ ਜਾਰੀ ਹੋ ਜਾਂਦੇ, ਸਾਨੂੰ ਅਪਾਇੰਟਮੈਂਟ ਲੈਟਰ ਮਿਲ ਕੇ ਸਾਨੂੰ ਸਟੇਸ਼ਨਾਂ ਤੇ ਨਹੀਂ ਭੇਜਿਆ ਜਾਂਦਾ, ਓਨਾ ਤੱਕ ਅਸੀਂ ਇੱਥੋਂ ਨਹੀਂ ਉੱਠਣਾ। ਸੋ ਉਦੋਂ ਤੱਕ ਜਿਹੜਾ ਵੀ ਇਹਨਾਂ ਤੋਂ ਕੁਝ ਹੁੰਦਾ, ਪ੍ਰਸ਼ਾਸਨ ਤੋਂ ਹੁੰਦਾ, ਉਹ ਕਰ ਲੈਣ। ਅੱਗੇ ਵੀ ਕਰਕੇ ਵੇਖਿਆ ਹੋਇਆ, ਕੁੱਟ ਕੇ ਵੀ ਵੇਖ ਲਿਆ ਉਹਨਾਂ ਨੇ, ਉਹਨਾਂ ਨੇ ਜੇਲ੍ਹਾਂ ਸਿੱਟ ਕੇ ਵੀ ਵੇਖ ਲਿਆ ਹੋਇਆ, ਪਰਚਾ ਹੀ ਪਾ ਕੇ ਦੇਖ ਲਿਆ ਹੋਇਆ। ਜੇ ਕੋਈ ਹੋਰ ਕੋਈ ਨਵੀਂ ਚੀਜ਼ ਰਹਿੰਦੀ ਹੈ ਤਾਂ ਉਹ ਵੀ ਕਰਕੇ ਦੇਖ ਲੈਣ। ਇਹ ਉਹਨਾਂ ਨੂੰ ਓਪਨਲੀ ਚੈਲੰਜ ਆ ਇਹ ਸਾਡਾ।
ਜਾਰੀ ਕਰੋ।
ਰਹਿੰਦੇ ਉਮੀਦਵਾਰਾਂ ਨੂੰ ਨਿਯੁਕਤੀ ਪੱਤਰ ਜਾਰੀ ਕਰੋ,
ਜਾਰੀ ਕਰੋ, ਜਾਰੀ ਕਰੋ।
ਗਿਆਰਾਂ ਅਠਵੰਜਾ ਦੀ ਭਰਤੀ ਪੂਰੀ ਕਰੋ,
ਪੂਰੀ ਕਰੋ, ਪੂਰੀ ਕਰੋ।
ਸਾਨੂੰ ਸਾਢੇ ਕੁ ਤਿੰਨ ਮਹੀਨੇ ਪਹਿਲਾਂ ਹੀ ਸਿੱਖਿਆ ਸਕੱਤਰ ਨੇ ਇੱਕ ਵਾਰ ਕਹਿਤਾ ਸੀ ਕਿ ਆਪਾਂ ਇਸ ਭਰਤੀ ਨੂੰ ਅੱਗੇ ਵਧਾਉਣ ਤੋਂ ਪਹਿਲਾਂ ਸੁਪਰੀਮ ਕੋਰਟ ਦੀ ਤਰੀਕ ਦੇਖ ਲੈਂਦੇ ਆ, ਤਾਂ ਇਹ ਆਪਣੀ ਉਸੇ ਟੇਕ ਦੇ ਉੱਪਰ ਲਗਾਤਾਰ ਲੱਗੇ ਹੋਏ ਆ। ਜਦੋਂ ਅਸੀਂ ਸੰਘਰਸ਼ ਨੂੰ ਪਹਿਲਾਂ ਪਹਿਲਾਂ ਅਸੀਂ ਗਿੱਦੜਬਾਹੇ ਤੋਂ ਸ਼ੁਰੂ ਕਰਕੇ ਫਿਰ ਸੰਗਰੂਰ ਵਿੱਚ ਦੀ ਹੁੰਦੇ ਹੋਏ ਜਦੋਂ ਅਸੀਂ ਇੱਥੇ ਤੱਕ ਪਹੁੰਚੇ ਆ, ਤਾਂ ਉਹ ਸਾਨੂੰ ਸਾਡੇ ਸੰਘਰਸ਼ ਨੂੰ ਠੰਡਾ ਕਰਨ ਲਈ ਜ਼ਰੂਰ ਕੁਛ ਨਾ ਕੁਛ ਕੋਈ ਨਾ ਕੋਈ ਫਾਈਲ ਸਾਨੂੰ ਦਿਖਾ ਦਿੰਦੇ ਆ ਜਾਂ ਕੋਈ ਨਾ ਕੋਈ ਲੈਟਰ ਇਸ਼ੂ ਕਰ ਦਿੰਦੇ ਆ, ਜਾਂ ਜਿਵੇਂ ਵਿੱਚ ਸਕਰੂਟਨੀ ਦਾ ਵੀ ਇਹਨਾਂ ਨੇ ਢਮਧਮਾ ਰਚਿਆ ਸੀਗਾ। ਅਸਲੀ ਤੌਰ ਦੇ ਉੱਪਰ ਇਹ ਸਾਰੇ ਇਹਨਾਂ ਦੇ ਸਟੈਪ ਭਰਤੀ ਨੂੰ ਲਟਕਾਉਣ ਦੇ ਆ। ਤਾਂ ਇਹ ਹੁਣ ਤੋਂ ਨਹੀਂ ਲੱਗੇ ਹੋਏਗੇ, ਪਿਛਲੇ ਲਗਾਤਾਰ ਇਹਨਾਂ ਦਾ ਜਿਹੜਾ ਮਤਲਬ ਪਿੱਛੇ ਜੇ ਪੰਜਾਬੀ ਦੇ ਇੱਕ ਵਿਦਵਾਨ ਨੇ ਸਪੀਕਰ ਸਾਹਿਬ ਦੀ ਹਾਜ਼ਰੀ ਦੇ ਵਿੱਚ ਗੱਲ ਦੱਸੀ ਸੀਗੀ ਕਿ ਇਹਨਾਂ ਨੇ ਜਦੋਂ ਸਿੱਖਿਆ ਦਾ ਟ੍ਰਿਬਿਊਨਲ ਬਣਾਉਣ ਦੀ ਗੱਲ ਕਰੀ ਸੀ ਤਾਂ ਮੁੱਖ ਮੰਤਰੀ ਸ਼ਰੇਆਮ ਮੁੱਕਰ ਗਏ ਸੀ ਕਿ ਅਸੀਂ ਇਹ ਬਣਾ ਨਹੀਂ ਸਕਦੇ, ਕਿਉਂਕਿ ਪ੍ਰਾਈਵੇਟ ਯੂਨੀਵਰਸਿਟੀਆਂ ਦੇ ਮਾਲਕਾਂ ਨੂੰ ਅਸੀਂ ਰਾਜ ਸਭਾ 'ਚ ਭੇਜੀ ਬੈਠੇ ਹਾਂ, ਉਹ ਸਾਨੂੰ ਕਿਵੇਂ ਜਿਹੜੀ ਆ ਹਾਇਰ ਐਜੂਕੇਸ਼ਨ ਜਾਂ ਜਿਹੜੀ ਉਚੇਰੀ ਸਿੱਖਿਆ, ਸਰਕਾਰੀ ਸਿੱਖਿਆ ਜਿਹੜੀ ਆ ਉਹ ਬਚਾਉਣ ਦੇ ਦੇਣਗੇ। ਤਾਂ ਉੱਥੋਂ ਉਹਨਾਂ ਦਾ ਕਲੀਅਰ ਹੈਗਾ ਕਿ ਇਹਨਾਂ ਦੇ ਗੱਲ ਤੇ ਅੰਗੂਠਾ ਕਿਹਨਾਂ ਨੇ ਰੱਖਿਆ ਹੋਇਆ। ਜੇਕਰ ਸਾਡੀ ਭਰਤੀ ਪੂਰੀ ਹੁੰਦੀ ਆ ਤਾਂ ਸਰਕਾਰੀ ਕਾਲਜਾਂ ਜਿਹੜੇ ਮਰ ਰਹੇ ਆ ਉਹਨਾਂ 'ਚ ਸਾਹ ਸੱਤ ਮਤਲਬ ਪੈ ਜਾਣਗੇ, ਤਾਂ ਫਿਰ ਉਹ ਪ੍ਰਾਈਵੇਟ ਕਾਲਜਾਂ ਦਾ ਕੀ ਹਾਲ ਹੋਊਗਾ ਜਾਂ ਪ੍ਰਾਈਵੇਟ ਯੂਨੀਵਰਸਿਟੀਆਂ ਦਾ ਕੀ ਹਾਲ ਹੋਊਗਾ ਜਿਹੜੇ ਇਹਨਾਂ ਨੂੰ ਫੰਡਿੰਗ ਕਰਦੇ ਆ ਜਾਂ ਜਿਨ੍ਹਾਂ ਨੂੰ ਇਹ ਰਾਜ ਸਭਾ ਦੇ ਵਿੱਚ ਬਣਾ ਕੇ ਮੈਂਬਰ ਭੇਜਦੇ ਆ। ਤਾਂ ਇਹ ਸਾਰਾ ਜਿਹੜਾ ਉਹ ਪ੍ਰਾਈਵੇਟੇਸ਼ਨ ਆ ਜਿਹੜੀ, ਜਿਨ੍ਹਾਂ ਤੋਂ ਇਹ ਡਰਦੇ ਆ, ਜਿਨ੍ਹਾਂ ਤੋਂ ਇਹ ਜਿਨ੍ਹਾਂ ਤੋਂ ਪੁੱਛੇ ਬਿਨਾਂ ਕੁਝ ਨਹੀਂ ਕਰਦੇ, ਉਹਨੂੰ ਇਹ ਵਧਾਉਣ ਲਈ ਉਹਨਾਂ ਦੇ ਸਰਕਾਰੀ ਕਾਲਜਾਂ ਦਾ ਖਾਤਮਾ ਇਹ ਕਰਨ ਤੇ ਲੱਗੇ ਹੋਏ ਆ। ਪਹਿਲਾਂ ਦੋ ਹਜ਼ਾਰ ਨੌ ਤੋਂ ਪਹਿਲਾਂ ਸਾਡੇ ਸਰਕਾਰੀ ਕਾਲਜਾਂ 'ਚ ਚੌਵੀ ਸੌ ਪੰਜਾਹ ਦੇ ਕਰੀਬ ਪੋਸਟਾਂ ਹੁੰਦੀਆਂ ਸੀ ਤੇ ਦੋ ਹਜ਼ਾਰ ਨੌ 'ਚ ਰੈਸ਼ਨਲਾਈਜੇਸ਼ਨ ਦੇ ਨਾਂ ਤੇ ਇਹਨਾਂ ਨੇ ਘਟਾ ਕੇ ਅਠਾਰਾਂ ਸੌ ਤਿਹੱਤਰ ਕਰਤੀਆਂ। ਜਿਵੇਂ ਜਿਵੇਂ ਨਵੇਂ ਨਵੇਂ ਸਬਜੈਕਟ ਇੰਟਰੋਡਿਊਸ ਹੋਏ ਆ, ਨਵੀਂ ਨਵੀਂ ਟੈਕਨੋਲੋਜੀ, ਨਵੇਂ ਨਵੇਂ ਜਿਹੜੇ ਜਿਹੜੇ ਸਟਰੀਮ ਲਾਂਚ ਹੋਈਆਂ, ਉਹ ਸਰਕਾਰੀ ਕਾਲਜਾਂ 'ਚ ਇਹਨਾਂ ਨੇ ਦਿੱਤੀਆਂ ਹੀ ਨਹੀਂ ਹੈਗੀਆਂ। ਜਿੱਥੇ ਕਿਤੇ ਸ਼ੁਰੂ ਵੀ ਕੀਤੀਆਂ, ਉਹਨੂੰ ਜਿਹੜੇ ਸੈਲਫ ਫਾਈਨਾਂਸ ਕੋਰਸ ਦੇ ਅਧੀਨ ਜਾਂ ਐਚ ਈ I S ਦੇ ਅਧੀਨ, ਮਤਲਬ ਸਰਕਾਰੀ ਕਾਲਜਾਂ 'ਚ ਪ੍ਰਾਈਵੇਟ ਕਾਲਜ ਖੋਲ੍ਹ ਕੇ ਉਹ ਸ਼ੁਰੂ ਕੀਤੀਆਂ ਗਈਆਂ। ਤਾਂ ਸਰਕਾਰੀ ਕਾਲਜਾਂ ਦਾ ਇਹ ਖਾਤਮਾ ਲਗਾਤਾਰ ਕਰ ਰਹੇ ਆ। ਪਿੱਛੇ ਜੇ ਵੀ ਦੋ ਹਜ਼ਾਰ ਬਾਈ ਚ ਇਹਨਾਂ ਨੇ ਇੱਕ ਲਿਸਟ ਜਾਰੀ ਕਰੀ ਸੀਗੀ, ਉਦੋਂ ਵੀ ਜਿਹੜੀਆਂ ਪੋਸਟਾਂ ਦੀ ਰੈਸ਼ਨਲਾਈਜੇਸ਼ਨ ਕੀਤੀ ਸੀ। ਜਿਹੜੇ ਤੁਸੀਂ ਬੈਠੇ ਹੋ, ਤੁਹਾਡੇ ਵਿੱਚੋਂ ਵੀਹ ਪੋਸਟਾਂ ਹੋਰ ਇਹਨਾਂ ਨੇ ਲੈਂਗੁਏਜ ਦੀਆਂ, ਲਾਇਬ੍ਰੇਰੀਅਨ ਦੀਆਂ, ਲੈਂਗੁਏਜ ਦੀਆਂ, ਜੀਓਗ੍ਰਾਫੀ ਦੀਆਂ ਤੇ ਐਜੂਕੇਸ਼ਨ, ਜਿਹੜੇ ਆਪਣੇ ਇੱਥੇ ਵਿਸ਼ੇ ਆਪਾਂ ਸਿੱਧੇ ਅਫੈਕਟਡ ਆ, ਜਿਹੜੇ ਇੱਥੇ ਬੈਠੇ ਆ, ਇਹਨਾਂ ਦੀਆਂ ਵੀਹ ਪੋਸਟਾਂ ਹੋਰ ਇਹਨਾਂ ਨੇ ਇੱਧਰ ਉੱਧਰ ਸ਼ਿਫਟ ਕਰਤੀਆਂ। ਤਾਂ ਜਿਹੜਾ ਅਸੀਂ ਮਤਲਬ ਪੋਸਟਾਂ ਕੱਢਣ ਵੇਲੇ ਤੋਂ ਵੀ ਪੋਸਟਾਂ ਹੋਰ ਘਟਾਤੀਆਂ। ਤਾਂ ਲਗਾਤਾਰ ਇਹ ਇੱਧਰ ਨੂੰ ਹੀ ਵਧੇ ਹੋਏ ਆ। ਹੋਰ ਸਾਰੀਆਂ ਚੀਜ਼ਾਂ ਇਹ ਜਿਹੜੀਆਂ ਕਰ ਰਹੇ ਆ। ਵਿਧਾਨ ਸਭਾ ਹਲਕੇ ਸਾਡੇ ਇੱਕ ਸੌ ਸਤਾਰਾਂ ਤੇ ਕਾਲਜ ਸਾਡੇ ਪਹਿਲਾਂ ਅੜਤਾਲੀ ਹੁੰਦੇ ਸੀ, ਹੁਣ ਚੌਂਹਠ ਨੇ। ਤਾਂ ਤਰਵੰਜਾ ਹਲਕੇ ਚੋਣ ਇਹੋ ਜਿਹੇ ਆ ਜਿੱਥੇ ਇੱਕ ਵੀ ਕਾਲਜ ਨਹੀਂ ਹੈਗਾਗਾ। ਤਾਂ ਮਤਲਬ ਇਹਨਾਂ ਲਈ ਕਾਲਜ ਖੋਲ੍ਹਣਾ ਇੰਪੋਰਟੈਂਸ ਨਹੀਂ ਰੱਖਦਾਗਾ, ਉੱਥੋਂ ਦਾ ਐਮਐਲਏ ਬਣਾਉਣਾ ਇੰਪੋਰਟੈਂਸ ਇਹਨਾਂ ਲਈ ਹੈਗੀ ਹੈਗੀ। ਜੇ ਅਸੀਂ ਗੱਲ ਕਰੀਏ ਕਿ ਹੁਣ ਇਹਨਾਂ ਨੇ ਪਿੱਛੇ ਜੇ ਪਿਛਲੇ ਦਿਨੀ ਸੁਰਜੀਤ ਪਾਤਰ ਸਾਹਿਬ ਦਾ ਜਨਮ ਦਿਨ ਮਨਾਇਆ, ਉਹ ਚੰਗੀ ਗੱਲ ਆ, ਸਾਨੂੰ ਆਪਣੇ ਲੇਖਕਾਂ ਦੇ ਜਨਮ ਦਿਨ ਮਨਾਉਣੇ ਚਾਹੀਦੇ ਆ, ਪਰ ਉਹ ਇੱਕ ਸਿਰਫ ਇਹਨਾਂ ਨੇ ਪਾਪੂਲਰ ਮਤਲਬ ਹੋਣ ਲਈ ਜਾਂ ਵੋਟ ਪੋਲਿਟਿਕਸ ਦੇ ਲਈ, ਲੋਕਾਂ 'ਚ ਸਿਰਫ ਦਿਖਾਵਾ ਕਰਨ ਦੇ ਲਈ ਇਹੋ ਜਿਹਾ ਕੁਝ ਕਰ ਰਹੇ ਆ ਕਿ ਅਸੀਂ ਭਾਸ਼ਾਵਾਂ ਪ੍ਰਤੀ ਬੜੇ ਸੁਚੇਤ ਹਾਂ।
ਕਿ DPI ਕੋਲੇ, ਕਾਲਜਾਂ ਕੋਲੇ ਕਿਹੜਾ ਕਿਹੜੇ ਕੰਮ ਨੇ ਕਰਨ ਨੂੰ। ਇੱਕ ਤਾਂ ਏਡਡ ਕਾਲਜਾਂ ਦੇ ਪ੍ਰੋਫੈਸਰ ਇਹਨਾਂ ਕੋਲੇ ਥੋੜੇ ਜਿਹੇ, ਉਹਨਾਂ ਦਾ ਕੰਮ ਵੀ ਪਤਾ ਨਹੀਂ ਦੋ ਹਜ਼ਾਰ ਸੋਲਾਂ ਤੋਂ ਪਹਿਲਾਂ ਦਾ ਪਤਾ ਨਹੀਂ ਕਿੰਨੇ ਕੁ ਸਮੇਂ ਦਾ ਲਟਕਦਾ ਫਿਰਦਾ ਗਾ ਉਹਨਾਂ ਦਾ ਕੰਮ। ਉਹਨਾਂ ਦਾ ਕੰਮ ਵੀ ਐਂ ਪਿਆ ਹੈਗਾ। ਉਹਨਾਂ ਨੂੰ ਵੀ ਹਰ ਵਾਰ ਫਾਈਲਾਂ ਦਿਖਾ ਦਿੰਦੇ ਵੀ ਹਾਂ ਤੁਹਾਡਾ ਇੰਨਾ ਕੁ ਕੰਮ ਹੋ ਰਿਹਾ। ਉਸ ਤੋਂ ਬਾਅਦ ਅਸੀਂ ਆਏ ਆਂਗੇ। ਹੋਰ ਨਾ ਕੋਈ ਨਵਾਂ ਕਾਲਜ ਖੋਲ ਕੇ ਉਹਦੇ 'ਚ ਕੋਈ ਕੰਮ ਕਰਨਾ, ਨਾ ਕੋਈ ਕੋਰਸ ਜਿਹੜਾ ਹੈਗਾ ਉਹ ਉਹਦੇ ਤੇ ਕੋਈ ਚੈੱਕ ਰੱਖਣਾ, ਉਹਨੂੰ ਕੋਈ ਇੰਟਰੋਡਿਊਸ ਕਰਾਉਣਾ। ਇਹ ਵਿਹਲੇ ਨੇ ਇੰਨੇ, ਇਹ ਇੰਨਾ ਕੁ ਤਾਂ ਦਿਖਾਈ ਜਾਣਗੇ ਆਪਾਂ ਨੂੰ ਕੰਮ ਕਰਦੇ। ਪਰ ਵੱਡੀ ਵੱਡਾ ਮਸਲਾ ਜਿਹੜਾ ਹੈਗਾ, ਜਿਵੇਂ ਬਾਈ ਬਲਵਿੰਦਰ ਨੇ ਵੀ ਗੱਲ ਕਰੀ ਹੈ ਕਿ ਜਿਹੜੇ ਨਿੱਜੀ ਯੂਨੀਵਰਸਿਟੀਆਂ ਨੇਗੀਆਂ, ਪ੍ਰਾਈਵੇਟ ਯੂਨੀਵਰਸਿਟੀਆਂ ਦੇ ਮਾਲਕ ਇਹਨਾਂ ਦੀ ਸੱਤਾ ਦੇ ਵਿੱਚ ਨੇ, ਜਾਂ ਹੋਰ ਜਿਹੜੇ ਪ੍ਰਾਈਵੇਟ ਕਾਲਜ ਖੁੱਲ ਰਹੇ ਨੇ ਨਵੇਂ। ਤੁਸੀਂ ਕਦੇ, ਮੈਂ ਕੱਲ ਵੀ ਗੱਲ ਕਹੀ ਸੀ ਕਿ ਚੰਡੀਗੜ੍ਹ ਕਦੇ ਦਫ਼ਤਰਾਂ ਦੇ ਵਿੱਚ ਦੇਖਿਓ ਆ ਕੇ, ਉੱਥੇ ਕੀ ਆ, ਉੱਥੇ ਫਾਈਲਾਂ ਜਿਹੜੀਆਂ ਟੇਬਲਾਂ ਤੇ ਮਿਨਿਸਟਰਾਂ ਦੇ ਜਿਹੜੇ ਵੱਡੇ ਅਧਿਕਾਰੀ ਨੇ ਉਹਨਾਂ ਦੇ ਉੱਤੇ ਪ੍ਰਾਈਵੇਟ ਕਾਲਜਾਂ ਯੂਨੀਵਰਸਿਟੀਆਂ ਦੀਆਂ ਹੁੰਦੀਆਂ ਨੇ। ਕਿਸੇ ਦੀ ਜ਼ਮੀਨ ਚੈੱਕ ਉਹ ਕਰਨੀ ਇਹਨਾਂ ਨੇ, ਉਹ ਬੰਦੇ ਭੇਜਣੇ ਨੇ ਕਿ ਜ਼ਮੀਨ ਇਹਨਾਂ ਕੋਲੇ ਕਿੰਨੀ ਕੁ ਆ ਜੀ, ਜੇ ਦਸ ਕਿੱਲੇ ਚਾਹੀਦੇ ਨੇ ਤਿੰਨ ਚਾਰ ਕਿੱਲਿਆਂ ਦੇ ਵਿੱਚ ਇਹ ਕੰਮ ਨਿਬੇੜ ਦਿੰਦੇ ਆ। ਚਲੋ ਜੀ ਪ੍ਰਵਾਨਗੀ ਦੇਤੀ, ਕਾਲਜ ਖੋਲ ਲਓ ਨਵਾਂ। ਉਹਨਾਂ ਜਿਹੜੀਆਂ ਉਹਨਾਂ ਦੀਆਂ ਫਾਈਲਾਂ ਨੇ ਇਹਨਾਂ ਦੇ ਟੇਬਲਾਂ ਤੁਹਾਨੂੰ ਜ਼ਿਆਦਾ ਦੇਖਣ ਨੂੰ ਮਿਲਣਗੀਆਂ। ਇਸ ਦੌਰ ਦੇ ਵਿੱਚ ਅਸੀਂ ਸੋਚ ਸਕਦੇ ਹਾਂ ਕਿ ਸਾਡੀ ਭਰਤੀ ਇਹ ਕੋਈ ਸੌਖੇ ਸਿਰੇ ਚੜਾ ਦੇਣਗੇ। ਮੈਂ ਇੱਕ ਐਗਜ਼ਾਮਪਲ ਦਿੰਦਾ ਗਾ, ਸ਼ਾਇਦ ਤੁਹਾਡੇ ਚੋਂ ਬਹੁਤ ਸਾਥੀਆਂ ਨੂੰ ਨਹੀਂ ਪਤਾ ਹੋਣਾ ਕਿ ਫਤਿਹਗੜ੍ਹ ਸਾਹਿਬ ਦੇ ਵਿੱਚ ਜ਼ਿਲ੍ਹੇ ਦੇ ਵਿੱਚ ਇੱਕ ਕਾਲਜ ਪੈਂਦਾ, ਸਰਕਾਰੀ ਕਾਲਜ।
ਜਵਾਹਰ ਲਾਲ ਨਹਿਰੂ ਕਾਲਜ, ਇੱਕ ਮਾਨਸੇ ਵੀ ਹੈ ਜਵਾਹਰ ਲਾਲ ਨਹਿਰੂ ਕਾਲਜ, ਇੱਕ ਉੱਥੇ ਪੈਂਦਾ ਮੰਦੀ ਮੰਡੀ ਗੋਬਿੰਦਗੜ੍ਹ ਦੇ ਵਿੱਚ। ਉਹ ਕਾਲਜ ਬਾਰੇ ਬਹੁਤਿਆਂ ਨੂੰ ਪਤਾ ਹੀ ਨਹੀਂਗਾ ਕਿ ਉੱਥੇ ਕੋਈ ਕਾਲਜ ਸਰਕਾਰੀ ਹੈ। ਮੈਂ ਉਹਦੇ ਵਿੱਚ ਦੋ ਤਿੰਨ ਦੋ ਤਿੰਨ ਵਾਰ ਗਿਆ ਉਸ ਕਾਲਜ ਦੇ ਵਿੱਚ। ਉੱਥੇ ਇੰਨਾ ਕੁ ਮਾੜਾ ਹਾਲ ਆ ਕਿ ਵਿਦਿਆਰਥੀਆਂ ਨੂੰ ਪੀਣ ਤੱਕ ਪਾਣੀ ਨਹੀਂ ਚੱਜ ਦਾ ਉੱਥੇ ਮਿਲਦਾ। ਉੱਥੇ ਸਾਡੇ ਜਿਹੜੇ ਸਾਥੀ ਛੇ ਸੌ ਸੱਤ ਦੇ ਵਿੱਚੋਂ ਇੱਕ ਸਾਥੀ ਭੇਜਿਆ ਤੱਕ ਸਿਰਫ ਉੱਥੇ। ਕਿਉਂ ਭੇਜਿਆ ਜਾਂ ਬਾਕੀ ਕਿਉਂ ਨਹੀਂ ਭੇਜੇ ਯਾਰ ਇਹ? ਉਹ ਵੀ ਮੈਨੂੰ ਲੱਗਦਾ ਸ਼ਾਇਦ ਕਿ ਗਲਤੀ ਨਾਲ ਚੱਲ ਗਏ ਨਾ ਤੋਂ, ਉਹ ਵੀ ਉੱਥੇ ਭੇਜਣਾ ਨਹੀਂ ਚਾਹੁੰਦੇ ਸੀ, ਕਿਉਂਕਿ ਉਹਦੇ ਸਾਹਮਣੇ ਰਿਮਟ ਯੂਨੀਵਰਸਿਟੀ ਹੈ। ਉੱਥੇ ਨਾ ਤਾਂ ਕੋਈ ਨਵੀਂ ਬਿਲਡਿੰਗ ਬਣ ਦਿੰਦੇ ਆ, ਨਾ ਉੱਥੇ ਕੋਈ ਰਿਕਰੂਟਮੈਂਟ ਦੇ ਵਿੱਚੋਂ ਆਪਣੀ ਦੇ ਵਿੱਚੋਂ ਕੋਈ ਬੰਦਾ ਭੇਜ ਰਹੇ ਨੇਗੇ। ਤੇ ਮੈਨੂੰ ਲੱਗਦਾ ਨਹੀਂਗਾ ਕਿ ਆਪਣੇ ਚੋਂ ਵੀ ਉੱਥੇ ਕੋਈ ਬੰਦਾ ਭੇਜਣਗੇ, ਕਿਉਂਕਿ ਰਿਮਟ ਵਾਲਿਆਂ ਦਾ ਇਹਨਾਂ ਦੇ ਉੱਤੇ ਦਾਬਾ ਗਾ, ਇਹਨਾਂ ਨੂੰ ਅੱਖ ਦਿਖਾ ਦਿੰਦੇ ਆ ਉਹ। ਜਦੋਂ ਉਸ ਕਾਲਜ ਦੇ ਵਿੱਚ ਗ੍ਰਾਂਟ ਆਉਂਦੀ ਆ ਉੱਥੇ, ਕਿਉਂਕਿ ਅੱਜ ਤੋਂ ਕੁਝ ਸਾਲ ਪਹਿਲਾਂ ਉੱਥੇ ਇੱਕ ਗ੍ਰਾਂਟ ਆਈ ਸੀ ਰੂਸਾ ਦੀ, ਉੱਥੇ ਇੱਕ ਬਿਲਡਿੰਗ ਬਣਾਉਣੀ ਸੀਗੀ। ਉਹ ਬਿਲਡਿੰਗ ਹਾਲੇ ਤੱਕ ਐਵੇਂ ਰੁਲਦੀ ਫਿਰਦੀ ਆ। ਖੜੀ ਤਾਂ ਕਰ ਲਈ ਉਹਨਾਂ ਨੇ ਦਿਖਾਉਣ ਵਾਸਤੇ ਰੂਸਾ ਨੂੰ ਕਿ ਹਾਂਜੀ ਅਸੀਂ ਬਿਲਡਿੰਗ ਖੜੀ ਕਰ ਲਈ ਆ, ਪਰ ਉਹਦਾ ਹਾਲ ਉਹੀ ਹੈ। ਉੱਥੇ ਸੀਵਰੇਜ ਨਹੀਂ, ਉੱਥੇ ਜਿਵੇਂ ਪਹਿਲਾਂ ਪਿੰਡਾਂ ਦੇ ਵਿੱਚ ਨਾਲੀਆਂ ਚੱਲਦੀਆਂ ਹੁੰਦੀਆਂ ਸੀ ਨਾ, ਕੱਚੀਆਂ ਨਾਲੀਆਂ, ਐਂ ਚੱਲਦਾ ਉੱਥੇ ਪਾਣੀ। ਇੰਨੀ ਮਾੜੀ ਹਾਲਤ ਆ ਉਸ ਕਾਲਜ ਦੀ। ਤੇ ਅਸੀਂ ਸੋਚ ਸਕਦੇ ਹਾਂ ਕਿ ਸਾਡੀ ਭਰਤੀ ਇਹ ਸਿਰੇ ਸਿਰੇ ਚਾੜ੍ਹ ਦੇਣਗੇ, ਪੂਰੀ ਕਰ ਦੇਣਗੇ। ਸਾਨੂੰ ਇਹਨਾਂ ਨਾਲ ਲੜਨਾ ਪੈਣਾਗਾ, ਸਾਨੂੰ ਇਹਨਾਂ ਨਾਲ ਐਵੇਂ ਲੜਨਾ ਪੈਣਾਗਾ, ਇਹਨਾਂ ਦਾ ਜ਼ਬਰ ਸਹਿੰਦੇ ਆ, ਸਾਨੂੰ ਇਹਨਾਂ ਨਾਲ ਲੜਨਾ ਪੈਣਾਗਾ, ਫਿਰ ਇਹ ਸਾਡੀ ਭਰਤੀ ਪੂਰੀ ਕਰਨਗੇ। ਜਿਵੇਂ ਸਾਥੀ ਨੇ ਦੱਸਿਆਗਾ ਕਿ ਹਲੇ ਤੱਕ ਕੰਮ ਸਾਰਿਆਂ ਦੇ ਹੀ ਲਟਕਦੇ ਫਿਰਦੇ ਹੈਗੇ, ਜਿਹੜੇ ਜੁਆਇਨ ਕਰਕੇ ਉਹਨਾਂ ਦਾ ਵੀ ਇਹੀ ਆ, ਉਹਨਾਂ ਦਾ ਵੀ ਕਿਸੇ ਦੀ ਤਨਖਾਹ ਪਾ ਲਈ, ਕਿਸੇ ਦੀ ਨਹੀਂ ਪਾਈ। ਤੇ ਬਾਕੀ ਏਡਡ ਵਾਲਿਆਂ ਦਾ ਕੰਮ ਆ, ਫਾਈਲਾਂ ਪਈਆਂ ਨੇਗੀਆਂ, ਹੁਣ ਮਾੜਾ ਜਿਹਾ ਦਿਖਾਉਣ ਲੱਗੇ ਨੇ ਕੰਮ ਕਰਦੇ ਨੂੰ ਕਿ ਹਾਂ ਤੁਹਾਡਾ ਕੰਮ ਕਰ ਰਹੇ ਆ। ਦੋ ਹਜ਼ਾਰ ਸੋਲਾਂ ਦੀਆਂ ਫਾਈਲਾਂ ਨੇ ਉਹਨਾਂ ਦੀਆਂ, ਤੇ ਸਾਨੂੰ ਵੀ ਤਿੰਨ ਸਾਲ ਹੋ ਗਏ ਲੜਦੇ ਨੂੰ ਇਹਨਾਂ ਦੇ ਨਾਲ। ਸਾਡੇ ਚੰਗੀ ਚੀਜ਼ ਇਹ ਆ ਕਿ ਅਸੀਂ ਇਹਨਾਂ ਨਾਲ ਲੜ ਰਹੇ ਹਾਂ ਸੜਕਾਂ ਦੇ ਉੱਤੇ। ਸਾਡੀ ਭਰਤੀ ਤਾਂ ਹੀ ਪੂਰੀ ਹੋਣੀ ਆ ਜੇ ਅਸੀਂ ਇਹਨਾਂ ਨਾਲ ਐਵੇਂ ਲੜਦੇ ਰਹਾਂਗੇ। ਜੇ ਅਸੀਂ ਇੱਥੋਂ ਇੱਕ ਵਾਰ ਹੁਣ ਚੱਲ ਗਏ ਜਾਂ ਇੱਥੋਂ ਅਸੀਂ ਆਪਣਾ ਜਿਹੜਾ ਸੰਘਰਸ਼ ਠੰਡਾ ਪਾ ਲਿਆ, ਫਿਰ ਅਠਾਈ ਦਾ ਨੇੜੇ ਆਈ ਖੜੀ ਹੈਗੀ।
ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ, ਪਤਾ ਨਹੀਂ ਕਿਉਂ ਮੈਂ ਸੋਚ, ਪਤਾ ਨਹੀਂ ਮੈਂ ਅਵੇਸਲੀ ਸੀ। ਮੈਂ ਆਪਦੀ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦੀ ਹਾਂ। ਮੈਂ ਗ੍ਰੈਜੂਏਸ਼ਨ ਕੀਤੀ, ਐਮਏ ਕੀਤੀ, ਐਮਫਿਲ ਕੀਤੀ, ਪੀਐਚਡੀ ਵੀ ਮੇਰੀ ਨੀਅਰ ਅਬਾਊਟ ਹਾਫ ਹੋ ਚੁੱਕੀ ਸੀ ਜਦੋਂ ਮੈਨੂੰ ਪੰਜਾਬ ਦੇ ਸਰਕਾਰੀ ਕਾਲਜਾਂ ਦਾ ਹਾਲ ਪਤਾ ਲੱਗਿਆ। ਮੈਂ ਅਵੇਸਲੀ ਸੀ, ਸ਼ਾਇਦ ਤੁਹਾਨੂੰ ਸ਼ਾਇਦ ਪਤਾ ਹੋਵੇ। ਉਸ ਟਾਈਮ ਤੋਂ ਬੜਾ ਮਨ ਦੇ ਵਿੱਚ ਸੀ ਵੀ ਇੰਨੀ ਮਾੜੀ ਹਾਲਤ ਹੋ ਗਈ, ਪੱਚੀ ਸਾਲ ਹੋ ਗਏ ਭਰਤੀ ਨਹੀਂ ਆਈ ਹੈਗੀ, ਕਾਲਜਾਂ ਦੇ ਵਿੱਚ ਪ੍ਰੋਫੈਸਰ ਨਹੀਂ ਹੈਗੇ, ਪੰਜਾਬ ਦੇ ਵਿੱਚ ਪੰਜਾਬੀ ਦੇ ਪ੍ਰੋਫੈਸਰ ਨਹੀਂ ਹੈਗੇ ਪੜ੍ਹਾਉਣ ਨੂੰ। ਬਹੁਤ ਮਾੜੀ, ਮਤਲਬ ਬਹੁਤ ਬੁਰਾ ਲੱਗਿਆ, ਬਹੁਤ ਮਤਲਬ ਬਹੁਤ ਬੈਡ ਫੀਲਿੰਗ ਸੀ ਵੀ ਮਤਲਬ ਇਹ ਹੋ ਕੀ ਰਿਹਾ, ਫਿਰ ਅਸੀਂ ਪੀਐਚਡੀ ਕਿਉਂ ਕਰ ਰਹੇ ਹਾਂ, ਅਗਲਾ ਕੁਐਸਚਨ ਸੀ।
ਪਰ ਜਿਵੇਂ ਜਿਵੇਂ ਇਸ ਚੀਜ਼ ਬਾਰੇ ਸੋਚਣਾ ਸ਼ੁਰੂ ਕੀਤਾ, ਬਲਵਿੰਦਰ ਸਰ ਉਹਨਾਂ ਨੂੰ ਮਿਲੇ, ਇਹਨਾਂ ਦੇ ਸੰਘਰਸ਼ ਬਾਰੇ ਪਤਾ ਲੱਗਿਆ ਤਾਂ ਤੇ ਪੋਸਟਾਂ ਆਈਆਂ, ਹੈ ਨਾ, ਤਾਂ ਇੱਕ ਪੋਜ਼ਿਟਿਵ ਐਨਰਜੀ ਵੀ ਮਿਲੀ ਕਿ ਨਹੀਂ, ਕੋਈ ਗੱਲ ਨਹੀਂ, ਜੇ ਹਾਲਾਤ ਮਾੜੇ ਸੀ ਤਾਂ ਚੰਗੇ ਵੀ ਹੋਣਗੇ। ਅਸੀਂ ਅੱਜ ਸੰਘਰਸ਼ ਕਰ ਰਹੇ ਹਾਂ, ਪੱਚੀ ਸਾਲ ਤੋਂ ਪਹਿਲਾਂ, ਮਤਲਬ ਪਹਿਲਾਂ ਇਹ ਸੰਘਰਸ਼ ਨਹੀਂ ਹੋਇਆ, ਅਸੀਂ ਉਹ ਸੰਘਰਸ਼ ਕਰਨਾ ਸ਼ੁਰੂ ਕੀਤਾ। ਇਹ ਸੰਘਰਸ਼ ਸਾਡੀ ਜੌਬ ਨਾਲ ਨਹੀਂ ਜੁੜਿਆ। ਇਹ ਨਹੀਂ ਕਿ ਇੱਥੇ ਸਾਨੂੰ ਜੇ ਜੌਬ ਮਿਲ ਜਾਂਦੀ ਹੈ, ਸਾਡਾ ਸੰਘਰਸ਼ ਖਤਮ ਹੋ ਗਿਆ। ਜਿਹੜੀ ਇਹ ਚੀਜ਼ ਆਪਾਂ ਸ਼ੁਰੂ ਕੀਤੀ ਹੈ ਨਾ, ਆਪਣੇ ਵਿਦਿਆਰਥੀਆਂ ਤੱਕ ਗੱਲਾਂ ਜਾ ਰਹੀਆਂ ਨੇ। ਮੈਨੂੰ ਵਿਦਿਆਰਥੀ ਜ਼ਿੰਦਗੀ ਦੇ ਵਿੱਚ ਇਹ ਚੀਜ਼ਾਂ ਬਾਰੇ ਨਹੀਂ ਪਤਾ ਸੀ, ਪਰ ਮੇਰੇ ਨਾਲ ਜੁੜਿਆ ਮੇਰਾ ਹਰ ਵਿਦਿਆਰਥੀ ਅੱਜ ਪੰਜਾਬ ਦੀ ਉਚੇਰੀ ਸਿੱਖਿਆ, ਪੰਜਾਬ ਦੇ ਮਾੜੇ ਜਿਹੜੇ ਕਾਲਜਾਂ ਦੀ ਹਾਲਤ ਹੋ ਗਈ ਹੈ, ਸਰਕਾਰ ਦੀਆਂ ਮਾੜੀਆਂ ਨੀਤੀਆਂ, ਸਾਰੇ ਕੁਝ ਬਾਰੇ ਉਹਨਾਂ ਨੂੰ ਹੁਣੀ ਤੋਂ ਪਤਾ ਲੱਗ ਰਿਹਾ। ਅਸੀਂ ਵੀ ਅਕਸਰ ਆਪਣੇ ਸਟੂਡੈਂਟਸ ਨਾਲ ਇਹ ਗੱਲ ਕਰਦੇ ਹਾਂ, ਤਾਂ ਮੈਨੂੰ ਲੱਗਦਾ ਹੈ ਇਸ ਸੰਘਰਸ਼ ਦਾ ਜਿਹੜੇ ਆਪਾਂ ਇੱਥੇ ਵੀ ਬੈਠੇ ਹਾਂ ਨਾ, ਅਸੀਂ ਨਾਲ ਦੀ ਨਾਲ ਵੀਡੀਓ ਸ਼ੇਅਰ ਕਰ ਰਹੇ ਹਾਂ, ਆਪਣੇ ਸਟੂਡੈਂਟਸ ਤੱਕ ਪਹੁੰਚ ਰਹੀਆਂ ਨੇ, ਇਹ ਬੜੀ ਵਧੀਆ ਚੀਜ਼ ਹੈ। ਆਪਣੇ ਤੋਂ ਬਾਅਦ ਆਪਣੇ ਨਾਲ ਖੜਨ ਵਾਲੇ ਆਪਣੇ ਵਿਦਿਆਰਥੀ ਹੀ ਹੋਣਗੇ। ਇਸ ਕਰਕੇ ਜੇ ਨੈਗੇਟਿਵਿਟੀ ਹੈ ਤਾਂ ਪੋਜ਼ਿਟਿਵਿਟੀ ਅਸੀਂ ਆਪ ਕ੍ਰੀਏਟ ਕਰਨੀ ਹੈ, ਤੇ ਮੈਨੂੰ ਲੱਗਦਾ ਉਹ ਹੋ ਵੀ ਰਹੀ ਹੈ। ਮੇਰੇ ਕੋਲ ਮੇਰੇ ਵਿਦਿਆਰਥੀਆਂ ਦਾ ਫੋਨ ਆਉਣਾ ਮੈਨੂੰ ਬਹੁਤ ਵਧੀਆ ਲੱਗਿਆ, ਮਤਲਬ ਉਹ ਪੁੱਛਦੇ ਨੇ ਕਿ ਕੀ ਬਣ ਰਿਹਾ, ਕੀ ਹੋ ਰਿਹਾ, ਤਾਂ it means ਉਹਨਾਂ ਕੋਲੇ ਇਹ ਸਿਚੁਏਸ਼ਨ ਜਿਹੜੀ ਜਿੱਤੋਂ ਮੈਂ ਅਵੇਸਲੀ ਰਹੀ, ਉਹ ਸਾਰਾ ਕੁਝ ਉਹਨਾਂ ਕੋਲੇ ਪਹੁੰਚ ਰਿਹਾ, ਤੇ ਮੈਨੂੰ ਇਹ ਸੰਘਰਸ਼ ਦੀ, ਆਪਣੇ ਸੰਘਰਸ਼ ਦੀ ਬੜੀ ਪੋਜ਼ਿਟਿਵ ਚੀਜ਼ ਲੱਗਦੀ ਹੈ। ਤੇ ਮੈਂ ਇੱਥੇ ਹੀ ਆਪਣੀ ਗੱਲ ਸਮਾਪਤ ਕਰਾਂਗੀ ਕਿ ਕੋਈ ਗੱਲ ਨਹੀਂ, ਜੇ ਹਨੇਰਾ ਤੇ ਚਾਨਣ ਵੀ ਆਪਾਂ ਆਪ ਮਿਲ ਕੇ ਲੈ ਕੇ ਆਵਾਂਗੇ। ਗਿਆਰਾਂ ਸੌ ਅਠਵੰਜਾ ਫਰੰਟ ਜ਼ਿੰਦਾਬਾਦ,
ਜ਼ਿੰਦਾਬਾਦ, ਜ਼ਿੰਦਾਬਾਦ।
ਅਸੀਂ ਜਗਮੀਤ ਨਾਰੇ ਲਵਾਉਣਗੇ, ਫਿਰ ਆਪਾਂ ਅਗਲਾ ਬੁਲਾਰਾ ਬੁਲਾਵਾਂਗੇ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ ਸਕੱਤਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ ਸਕੱਤਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਕਾਰ ਜੀ ਲਾਰੇ ਲੱਪੇ ਦੂਰ ਕਰੋ, ਲਾਰੇ ਲੱਪੇ ਦੂਰ ਕਰੋ, ਭਰਤੀ ਦਾ ਕੰਮ ਦੂਰ ਕਰੋ, ਲਾਰੇ ਲੱਪੇ ਦੂਰ ਕਰੋ, ਭਰਤੀ ਦਾ ਕੰਮ ਦੂਰ ਕਰੋ। ਕਾਲਜਾਂ ਵਿੱਚ ਨਿਯੁਕਤੀ ਪੱਤਰ ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਕਾਲਜਾਂ ਵਿੱਚ ਨਿਯੁਕਤੀ ਪੱਤਰ ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਮੁੱਠੀ ਬਣਿਆ ਪੰਜਾ ਹਾਂ, ਗਿਆਰਾਂ ਸੌ ਅਠਵੰਜਾ ਹਾਂ। ਮੁੱਠੀ ਬਣਿਆ ਪੰਜਾ ਹਾਂ, ਗਿਆਰਾਂ ਸੌ ਅਠਵੰਜਾ ਹਾਂ। ਮੁੱਠੀ ਬਣਿਆ ਪੰਜਾ ਹਾਂ, ਗਿਆਰਾਂ ਸੌ ਅਠਵੰਜਾ।
ਸਾਥੀਓ, ਹੁਣ ਮੈਂ ਬੇਨਤੀ ਕਰਦਾ ਸਾਥੀ ਪਰਮ ਕੋਈ ਗੱਲ।
ਦੋਸਤੋ, ਸਾਥੀ ਬਲਵਿੰਦਰ ਨੇ ਪਿਛਲੇ ਸੰਘਰਸ਼ ਦੀਆਂ ਉਚੇਰੀ ਸਿੱਖਿਆ ਬਾਰੇ ਕਾਫੀ ਗੱਲਾਂ ਕੀਤੀਆਂ ਨੇ। ਮੈਂ ਦੋ ਗੱਲਾਂ ਤੇ ਧਿਆਨ ਦਿਵਾਉਣਾ ਚਾਹੁੰਦਾ। ਪਹਿਲਾਂ ਤਾਂ ਇਸ ਭਰਤੀ ਨੇ ਉਚੇਰੀ ਸਿੱਖਿਆ ਵਿੱਚ ਪ੍ਰੋਫੈਸਰ ਨਿਯੁਕਤ ਕਰਨ ਦੇ ਨਵੇਂ ਪੈਮਾਨੇ ਸਥਾਪਿਤ ਕੀਤੇ ਨੇ। ਇਹ ਭਰਤੀ ਸਿਰਫ ਪੀਪੀਐਸਸੀ ਦੇ ਪਰਵਿਊ ਚੋਂ ਬਾਹਰ ਨਹੀਂ ਆਈ ਹੈਗੀ, ਇਹ ਉਹਨਾਂ ਸਾਰੇ ਪਰਵਿਊਆਂ ਚੋਂ ਬਾਹਰ ਆ ਗਈ ਜਿਸ ਤਰ੍ਹਾਂ ਪਹਿਲਾਂ ਪ੍ਰੋਫੈਸਰ ਰੱਖੇ ਜਾਂਦੇ। ਹੁਣ ਪ੍ਰੋਫੈਸਰ ਟੈਸਟਾਂ ਨਾਲ, ਇੰਟਰਵਿਊਆਂ ਨਾਲ ਨਹੀਂ ਰੱਖੇ ਜਾਂਦੇ। ਹੁਣ ਪ੍ਰੋਫੈਸਰ ਧਰਨਿਆਂ ਨਾਲ, ਭੁੱਖ ਹੜਤਾਲਾਂ ਨਾਲ, ਈਵਨ ਕਿ ਸਾਡੇ ਸਾਥੀ ਜਾਨ ਦੇ ਚੁੱਕੇ ਨੇ, ਤੇ ਜੇਲ੍ਹਾਂ ਨਾਲ ਰੱਖੇ ਜਾਂਦੇ। ਤਾਂ ਇਹ ਸਭ ਲਈ ਆਪਾਂ ਸਾਰੇ ਵਧਾਈ ਦੇ ਪਾਤਰ। ਸ਼ਾਇਦ ਇਹ ਗੱਲਾਂ ਜੇ ਵੀਹ ਸਾਲ ਪਹਿਲਾਂ ਵਾਪਰੀਆਂ ਹੁੰਦੀਆਂ, ਜਦੋਂ ਦੋ ਹਜ਼ਾਰ ਦੋ ਵਿੱਚ ਪਹਿਲੀ ਵਾਰ ਇਹਨਾਂ ਨੇ ਕੱਚੇ ਪ੍ਰੋਫੈਸਰ ਰੱਖਣੇ ਸ਼ੁਰੂ ਕੀਤੇ, ਤਾਂ ਅੱਜ ਆਪਾਂ ਇੱਥੇ ਦਰੀਆਂ ਤੇ ਬੈਠੇ ਨਹੀਂ ਹੁੰਦੇ। ਪਰ ਇਹਨਾਂ ਨੂੰ ਵਾਪਰਨ 'ਚ ਢਾਈ ਦਹਾਕੇ ਲੱਗ ਗਏ। ਇਸ ਕਰਕੇ ਆਪਣਾ ਸੰਘਰਸ਼ ਵੀ ਇੰਨਾ ਲੰਬਾ ਚੱਲਦਾ, ਕਿਉਂਕਿ ਸੰਘਰਸ਼ ਦੀ ਉਹ ਪਿਰਤ ਹੈ ਜਿਹੜੀ ਉਹ ਉਚੇਰੀ ਸਿੱਖਿਆ ਵਿੱਚ ਗੈਰ ਹਾਜ਼ਰ। ਤੁਸੀਂ ਦੇਖੋ, ਅਸੀਂ ਸੰਘਰਸ਼ ਲੜ ਰਹੇ ਹਾਂ, ਸਾਡੇ ਨਾਲ ਕਾਲਜਾਂ ਦੀ ਕੋਈ ਐਸੋਸੀਏਸ਼ਨ, ਯੂਨੀਵਰਸਿਟੀਆਂ ਦੀ ਕੋਈ ਐਸੋਸੀਏਸ਼ਨ ਆ ਕੇ ਨਹੀਂ ਖੜਦੀ। ਤੁਸੀਂ ਕਿਤੇ ਵੀ ਉਹਨਾਂ ਦੇ ਸਮਰਥਨ ਪੱਤਰ ਨਹੀਂ ਦੇਖੋਗੇ, ਕਿਤੇ ਵੀ ਆਪਣੇ ਧਰਨਿਆਂ 'ਚ ਉਹਨਾਂ ਦੇ ਬੁਲਾਰੇ ਨਹੀਂ ਦੇਖੋਗੇ। ਇਹ ਉਚੇਰੀ ਸਿੱਖਿਆ ਦਾ ਸੰਤਾਪ ਹੈ।
ਵਿੱਚ ਵੀ ਨੇ ਸਰਹੱਦਾਂ ਜੋ ਪਾਉਂਦੀਆਂ ਨੇ ਵੰਡੀਆਂ, ਜੋ ਪਾਉਂਦੀਆਂ ਨੇ ਵੰਡੀਆਂ। ਕੀ ਹੈ ਮਸਲਾ ਜ਼ਾਤ ਦਾ, ਕੀ ਹੈ ਮਸਲਾ ਜ਼ਾਤ ਦਾ, ਇਸ਼ਕ ਦੇ ਤੂੰ ਗੀਤ ਗਾ, ਸਿਰ ਉਠਾ ਤੂੰ ਸਿਰ ਉਠਾ, ਸਿਰ ਉਠਾ ਤੂੰ ਸਿਰ ਉਠਾ।
ਹਮੇਸ਼ਾ ਹੀ ਚੰਗਾ ਲੱਗਦਾ, ਜਿਵੇਂ ਸਾਡੇ ਉੱਥੇ ਯੂਨੀਵਰਸਿਟੀ ਸਾਡੇ ਜਿਹੜੇ ਗੈਸਟ ਫੈਕਲਟੀ ਨੇ ਉਹਨਾਂ ਦਾ ਧਰਨਾ ਲੱਗਿਆ ਹੋਇਆ, ਅੱਜ ਇੱਕ ਸੌ ਦੋ ਦਿਨ ਹੋ ਗਏ ਨੇ ਉਸ ਧਰਨੇ ਨੂੰ, ਤੇ ਅੱਗੇ ਆਸ ਹੈ ਕਿ ਐਂ ਚੱਲਦਾ ਰਹੂਗਾ। ਉਹਨਾਂ ਨੂੰ ਕਈ ਵਾਰੀ ਮੇਰੇ ਨਾਲ ਇਹ ਗਿਲਾ ਹੋ ਜਾਂਦਾ ਕਿ ਵੀ ਸਵਾਮੀ ਯੂਨੀਵਰਸਿਟੀ ਤਾਂ ਆਉਂਦਾ ਪਰ ਸਾਡੇ ਧਰਨੇ 'ਚ ਸ਼ਾਮਲ ਨਹੀਂ ਹੁੰਦਾ। ਮੈਂ ਜਦੋਂ ਵੀ ਮੈਨੂੰ ਸਮਾਂ ਲੱਗਦਾ ਮੈਂ ਉਸ ਧਰਨੇ ਦੇ ਵਿੱਚ ਜਾਂਦਾ, ਜਦੋਂ ਵੀ ਮੈਨੂੰ ਸਮਾਂ ਲੱਗਦਾ, ਭਾਵੇਂ ਦਿਹਾੜੀ ਦੇ ਵਿੱਚ ਪੰਜ ਮਿੰਟ ਲੱਗੇ, ਦਸ ਮਿੰਟ ਲੱਗੇ, ਘੰਟਾ ਲੱਗੇ, ਦੋ ਘੰਟੇ, ਮੈਂ ਉਹਦੇ 'ਚ ਸ਼ਾਮਲ ਹੁੰਦਾ। ਤੇ ਮੈਂ ਉਹਨਾਂ ਸਾਥੀਆਂ ਨੂੰ ਇੱਕੋ ਗੱਲ ਕਹਿਣਾ ਹੁੰਦਾ ਕਿ ਵੀ ਮੈਂ ਤੁਹਾਡੇ ਨਾਲ ਨਹੀਂ ਜੁੜਿਆ ਹੋਇਆ ਤੇ ਨਾ ਹੀ ਮੇਰੀ ਜਵਾਬਦੇਹੀ ਤੁਹਾਨੂੰ ਹੈ, ਮੈਂ ਸੰਘਰਸ਼ ਦੇ ਨਾਲ ਜੁੜਿਆ ਹੋਇਆ। ਜੇ ਤੁਹਾਡੇ ਨਾਲ ਜੁੜੂੰਗਾ, ਹੋ ਸਕਦਾ ਹੈ ਕੱਲ ਨੂੰ ਤੁਹਾਡੇ ਨਾਲ ਕਿਸੇ ਨਾਲ ਮੇਰੇ ਸਬੰਧ ਵਧੀਆ ਨਾ ਰਹਿਣ ਤੇ ਤੁਹਾਡੇ ਕਰਕੇ ਮੈਂ ਇਹ ਜਿਹੜਾ ਧਰਨਾ, ਇਹ ਸੰਘਰਸ਼ ਹੈ, ਉਹ ਛੱਡ ਕੇ ਚਲਿਆ ਜਾਵਾਂ। ਮੈਂ ਤੁਹਾਡੇ ਨਾਲ ਨਹੀਂ ਜੁੜਿਆ ਹੋਇਆ, ਇਸ ਕਰਕੇ ਮੇਰੀ ਜਵਾਬਦੇਹੀ ਵੀ ਨਹੀਂ ਹੈਗੀ। ਮੇਰੀ ਜਵਾਬਦੇਹੀ ਸੰਘਰਸ਼ ਵਾਸਤੇ ਹੈ ਤੇ ਸੰਘਰਸ਼ ਨਾਲ ਮੈਂ ਜੁੜਿਆ ਹੋਇਆ। ਜਿਵੇਂ ਕੱਲ ਮੈਂ ਗਰੁੱਪ ਦੇ ਵਿੱਚ ਫੋਟੋਆਂ ਦੇਖੀਆਂ, ਆ ਜਿਹੜੇ ਝੰਡੇ ਨੇ ਲੱਗੇ ਹੋਏ ਦੇਖੇ ਇਸ ਬਿਲਡਿੰਗ ਤੇ, ਮੈਨੂੰ ਸੱਚੀ ਬਹੁਤ ਚੰਗਾ ਲੱਗਿਆ, ਬਹੁਤ ਵਧੀਆ ਲੱਗਿਆ। ਮੈਨੂੰ ਐ ਲੱਗਿਆ ਕਿ ਵੀ ਹਾਂ, ਹੁਣ ਮਾਹੌਲ ਬਣਿਆ। ਇਹ ਪੰਜਾਬੀ ਚ ਕਹਿੰਦੇ ਨੇ ਵੀ ਹੁਣ ਖਾੜਾ ਭਖਿਆ। ਇਹ ਸੰਘਰਸ਼ ਸਾਡੇ ਹਿੱਸੇ ਆਇਆ, ਭਾਵੇਂ ਕਿ ਅਸੀਂ ਤਕਲੀਫ ਦੇ ਵਿੱਚੋਂ ਗੁਜ਼ਰ ਰਹੇ ਹਾਂ, ਸਾਡੀ ਕਈਆਂ ਦੀ ਜਿਹੜੀ ਮਾਨਸਿਕ ਅਵਸਥਾ ਉਹ ਡਾਵਾਂ ਡੋਲ ਹੈ ਕਈ ਗੱਲਾਂ ਨੂੰ ਲੈ ਕੇ, ਪਰ ਸਾਥੀਓ ਮੈਂ ਸੱਚੀ ਕਹਾਂ ਕਿ ਇਹ ਜਿਹੜਾ ਸੰਘਰਸ਼ ਹੈ, ਜੇ ਸਾਡੀ ਜੁਆਇਨਿੰਗ ਅੱਜ ਤੋਂ ਤਿੰਨ ਸਾਲ ਪਹਿਲਾਂ ਹੋ ਜਾਂਦੀ, ਤਿੰਨ ਸਾਲ ਪਹਿਲਾਂ ਹੋ ਜਾਂਦੀ, ਜਾਂ ਜਦੋਂ ਸਾਡੇ ਇੱਕ ਸੌ ਬਾਈ ਸਾਥੀ ਜੁਆਇਨ ਕੀਤੇ ਨੇ ਜੇ ਉਦੋਂ ਹੋ ਜਾਂਦੀ, ਤਾਂ ਸ਼ਾਇਦ ਨਾ ਤਾਂ ਮੈਨੂੰ ਇਸ ਨੌਕਰੀ ਦੇ ਮਹੱਤਵ ਦਾ ਪਤਾ ਲੱਗਣਾ ਸੀ ਤੇ ਨਾ ਹੀ ਮੈਂ ਇੰਨੇ ਜਿਹੜੇ ਸਾਥੀ ਨੇ ਉਹਨਾਂ ਨਾਲ ਜੁੜ ਸਕਣਾ ਸੀ। ਮੈਨੂੰ ਸੱਚੀ ਇਸ ਗੱਲ ਦੀ ਬਹੁਤ ਖੁਸ਼ੀ ਹੁੰਦੀ ਹੈ ਕਿ ਆਪਣੇ ਜਿਹੜੇ ਗਿਆਰਾਂ ਸੌ ਅਠਵੰਜਾ ਸਾਥੀ ਨੇ, ਉਹਨਾਂ ਚੋਂ ਖਾਸ ਤੌਰ ਤੇ ਜਿਹੜੇ ਚਾਰ ਸੌ ਗਿਆਰਾਂ ਸਾਥੀ ਨੇ, ਉਹਨਾਂ ਚੋਂ ਬਹੁਤਿਆਂ ਨੂੰ ਮੈਂ ਜਾਣਦਾ, ਉਹਨਾਂ ਦਾ ਨਾਮ ਵੀ ਜਾਣਦਾ। ਕੁਲਵਿੰਦਰ ਹੈ, ਕੁਲਵਿੰਦਰ ਸ਼ਰਮਾ, ਅਸੀਂ ਪਿਛਲੇ ਲਗਭਗ ਤਿੰਨ ਸਾਲਾਂ ਤੋਂ ਇੱਕ ਦੂਜੇ ਨੂੰ ਅਸੀਂ ਮਿਲਦੇ ਰਹੇ ਹਾਂ ਤੇ ਸਾਡਾ ਮਿਲਣਾ ਬੜਾ ਫਾਰਮਲ ਹੁੰਦਾ ਸੀ। ਮੈਂ ਕੁਇਜ਼ ਮਾਸਟਰ ਦੇ ਤੌਰ ਤੇ ਜਜਮੈਂਟ ਵਾਸਤੇ ਕਾਲਜਾਂ ਦੇ ਵਿੱਚ ਜਾਂਦਾ ਹੁੰਦਾ ਸੀ, ਯੂਥ ਫੈਸਟੀਵਲ ਵੇਲੇ ਇਹ ਟੀਮ ਲੈ ਕੇ ਆਉਂਦਾ ਹੁੰਦਾ ਸੀ, ਠੀਕ ਹੈ, ਤੇ ਇਹ ਮੈਨੂੰ ਮਿਲਦਾ, ਬੜੀ ਸਾਡੀ ਫਾਰਮਲ ਦੀ ਗੱਲਬਾਤ ਹੋਣੀ, ਸਰ ਦੱਸੋ ਬੱਚਿਆਂ ਨੂੰ ਚੰਗਾ ਲੱਗਦਾ ਤੁਸੀਂ ਕਿਤਾਬਾਂ ਸੁਜੈਸਟ ਕਰੋ, ਸਰ ਚੰਗਾ ਲੱਗਦਾ ਤੁਸੀਂ ਆਉਂਦੇ ਹੋ ਉਹਦੇ ਵਾਸਤੇ, ਹਨਾ, ਇੰਨੀ ਫਾਰਮਲ ਗੱਲਬਾਤ। ਪਰ ਗਿਆਰਾਂ ਸੌ ਅਠਵੰਜਾ ਦੇ ਵਿੱਚ ਆ ਕੇ ਤੇ ਖਾਸ ਤੌਰ ਤੇ ਜੇਲ੍ਹ ਦੇ ਵਿੱਚ ਚੱਕੀ ਸਾਥੀ ਬਣ ਕੇ, ਠੀਕ ਹੈ, ਇਹਦੇ ਨਾਲ ਮਤਲਬ ਮੇਰਾ ਰਾਬਤਾ ਕਾਇਮ ਹੋਇਆ ਤੇ ਮੈਨੂੰ ਹੁਣ ਪਤਾ ਕਿ ਜਦੋਂ ਵੀ ਹੁਣ ਯੂਥ ਫੈਸਟੀਵਲ ਦੇ ਵਿੱਚ ਅਸੀਂ ਮਿਲਿਆ ਕਰਾਂਗੇ ਤਾਂ ਦੋਵੇਂ ਇੱਕ ਦੂਜੇ ਨੂੰ ਜੱਫੀ ਪਾ ਕੇ ਮਿਲਿਆ ਕਰਾਂਗੇ। ਕਿਉਂ ਗੁਰਵਿੰਦਰ? ਅਗਲੀ ਗੱਲ, ਅੱਖਾਂ ਮੇਰੀਆਂ ਬਿੱਲੀਆਂ ਨੇ, ਹੁਣ ਘਟ ਗਈਆਂ ਉਮਰ ਦੇ ਹਿਸਾਬ ਨਾਲ, ਪਹਿਲਾਂ ਬਾਹਲੀਆਂ ਬਿੱਲੀਆਂ ਸੀ। ਤੇ ਪੰਜਾਬ 'ਚ ਐ ਕਹਿੰਦੇ ਨੇ ਵੀ ਜਿਹੜੇ ਬਿੱਲੀਆਂ ਅੱਖਾਂ ਵਾਲਿਆਂ ਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ, ਹਨਾ, ਬਣੀ ਹੋਈ ਹੈ ਧਾਰਨਾ। ਪਰ ਮੈਨੂੰ ਇਹ ਲੱਗਦਾ ਕਿ ਜਿੰਨੇ ਕੁ ਲੋਕਾਂ ਨਾਲ ਮੈਂ ਇੱਥੇ ਵਿਚਰਦਾ, ਖਾਸ ਤੌਰ ਤੇ ਚਾਰ ਸੌ ਗਿਆਰਾਂ ਨਾਲ, ਉਹ ਜਿਹੜੀ ਪੰਜਾਬ ਦੀ ਇਹ ਮਨੌਤ ਬਣੀ ਹੋਈ ਆ ਉਹਦੇ ਤੇ ਵਿਸ਼ਵਾਸ ਨਹੀਂ ਕਰਦੇ। ਉਹ ਸਵਾਮੀ ਤੇ ਵਿਸ਼ਵਾਸ ਕਰ ਲੈਂਦੇ ਨੇ, ਹਾਲਾਂਕਿ ਸਵਾਮੀ ਦੀਆਂ ਬਿੱਲੀਆਂ ਅੱਖਾਂ ਨੇ, ਠੀਕ ਆ। ਸਾਡੀਆਂ ਬੀਬੀਆਂ ਨੇ, ਉਹ ਵੀ ਬੁਲਾ ਲੈਂਦੀਆਂ ਨੇ ਮੈਨੂੰ, ਐ ਨਹੀਂ ਡਰਦੀਆਂ ਕਿ ਵੀ ਸਵਾਮੀ ਦੀਆਂ ਬਿੱਲੀਆਂ ਅੱਖਾਂ ਨੇ, ਹਨਾ, ਵਿਸ਼ਵਾਸ ਕਰਦੀਆਂ ਨੇ। ਇਹ ਵਿਸ਼ਵਾਸ ਸਾਡਾ ਤਾਂ ਹੀ ਬਣ ਸਕਿਆ ਕਿਉਂਕਿ ਅਸੀਂ ਇਸ ਸੰਘਰਸ਼ ਦੇ ਵਿੱਚ ਸ਼ਾਮਲ ਹੋਏ ਹਾਂ। ਜੇ ਅੱਜ ਤੋਂ ਤਿੰਨ, ਸਾਢੇ ਤਿੰਨ, ਚਾਰ ਸਾਲ ਪਹਿਲਾਂ ਅਸੀਂ ਜੁਆਇਨ ਕਰ ਲੈਂਦੇ ਤਾਂ ਸ਼ਾਇਦ ਤੁਸੀਂ ਬਾਏ ਨੇਮ ਮੈਨੂੰ ਜਾਣਦੇ ਹੁੰਦੇ, ਮੈਂ ਵੀ ਬਾਏ ਨੇਮ ਕਿਸੇ ਨੂੰ ਜਾਣਦਾ ਹੁੰਦਾ, ਪਰ ਜਿੰਨਾ ਸਾਡਾ ਗੂੜਾ ਰਿਸ਼ਤਾ ਇਸ ਸੰਘਰਸ਼ ਦੇ ਦੌਰਾਨ ਬਣਿਆ ਉਹ ਕਦੇ ਵੀ ਨਹੀਂ ਬਣਨਾ ਸੀ। ਸੋ ਆਲਮ ਲੋਹਾਰ ਦਾ ਗੀਤ ਆਵਾਜ਼ਾਂ ਮਾਰੀਆਂ ਬੁਲਾਇਆ ਕਈ ਵਾਰ ਮੈਂ, ਕਿਸੇ ਨੇ ਮੇਰੀ ਗੱਲ ਨਾ ਸੁਣੀ। ਠੀਕ ਹੈ, ਉਹਨਾਂ ਸਾਥੀਆਂ ਨੂੰ ਜਿਹੜੇ, ਹਾਲਾਂਕਿ ਦੇਖੋ ਮੈਂ ਹਮੇਸ਼ਾ ਹੀ ਇਹ ਗੱਲ ਨੂੰ ਮੰਨ ਕੇ ਚੱਲਦਾ, ਮਨੋਵਿਗਿਆਨ ਥੋੜਾ ਬਹੁਤਾ ਪੜ੍ਹਦਾ ਰਹਿੰਦਾ, ਮੈਨੂੰ ਇਹ ਪਤਾ ਕਿ ਬੰਦੇ ਦੀ ਇਹ ਬੇਸਿਕ ਨੇਚਰ ਹੈ ਕਿ ਬੰਦਾ ਸਵਾਰਥੀ ਹੁੰਦਾ, ਇਹ ਬੰਦੇ ਦੀ ਬੇਸਿਕ ਨੇਚਰ ਹੈ। ਠੀਕ ਹੈ, ਪਰ ਮੈਂ ਅਕਸਰ ਇੱਕ ਗੱਲ ਯਿਸੂ ਮਸੀਹ ਦੀ ਜਿਹੜੀ ਗੱਲ ਹੈ ਉਹਨੂੰ ਹਮੇਸ਼ਾ ਕੋਟ ਕਰਦਾ ਹੁੰਦਾ ਕਿ ਯਿਸੂ ਮਸੀਹ ਨੇ ਕਿਹਾ ਸੀ ਕਿ ਜੇ ਕੁੱਤੇ ਦੇ ਡਲਾ ਮਾਰੀਏ, ਸੱਟ ਵੱਜੇ, ਕੁੱਤਾ ਵੀ ਰੋਂਦਾ, ਫਿਰ ਬੰਦੇ ਤੇ ਕੁੱਤੇ 'ਚ ਫਰਕ ਕੀ ਹੈ? ਉਹ ਕਹਿੰਦੇ ਬੰਦਾ ਉਹ ਹੈ ਜਿਹੜਾ ਦੂਜੇ ਦੇ ਸੱਟ ਲੱਗੀ ਤੋਂ ਆਪ ਮਹਿਸੂਸ ਕਰੇ, ਉਹ ਬੰਦਾ। ਤੁਸੀਂ ਜਿਹੜੇ ਇੱਥੇ ਸੰਘਰਸ਼ ਦੇ ਵਿੱਚ ਸਾਥੀ ਸ਼ਾਮਲ ਹੋਏ ਹੋ, ਇਕੱਠੇ ਹੋਏ ਹੋ, ਠੀਕ ਹੈ, ਨੋ ਡਾਊਟ ਤੁਹਾਡਾ ਆਪਣਾ ਵੀ ਨਿੱਜੀ ਸਵਾਰਥ ਹੈ, ਪਰ ਤੁਸੀਂ ਵੀ ਬਾਕੀਆਂ ਵਾਂਗ ਘਰੇ ਬਹਿ ਸਕਦੇ ਸੀ, ਕਿਉਂਕਿ ਨੌਕਰੀ ਜਦੋਂ ਮਿਲਣੀ ਹੈ ਉਦੋਂ ਸਾਰਿਆਂ ਨੂੰ ਮਿਲਣੀ ਹੈ। ਇਹ ਬਿਲਕੁਲ ਨਹੀਂ ਛੱਡਣਗੇ, ਬਾਜਾਂ ਮਾਰ ਮਾਰ ਕੇ ਬੁਲਾਉਣਗੇ, ਜੇ ਬੰਦਾ ਕੋਈ ਰਹਿ ਜਾਊਗਾ ਉਹਦੀ ਉਡੀਕ ਵੀ ਕਰਨਗੇ, ਪਬਲਿਕ ਨੋਟਸ ਵੀ ਕੱਢਣਗੇ, ਨੌਕਰੀ ਸਭ ਨੂੰ ਮਿਲਣੀ ਹੈ, ਜਿਹੜੇ ਘਰੇ ਬੈਠੇ ਨੇ ਉਹਨਾਂ ਨੂੰ ਵੀ ਮਿਲਣੀ ਹੈ। ਪਰ ਜਿਵੇਂ ਮੈਂ ਤੁਹਾਨੂੰ ਕਿਹਾ ਸਾਥੀਓ ਕਿ ਪੰਜਾਬ ਦੇ ਜੰਮਿਆਂ ਨੂੰ ਨਿੱਤ ਮਹਿਮਾ, ਠੀਕ ਹੈ, ਆਪਣਾ ਜਿਹੜਾ ਇਹ ਹੁਣ ਸੰਘਰਸ਼ ਚੱਲ ਰਿਹਾ, ਤੁਸੀਂ ਇਹ ਮੰਨ ਕੇ ਚੱਲੋ ਕਿ ਪੂਛ ਲੰਘੀ ਹੈ, ਹਾਥੀ ਹਾਲੇ ਸਾਰਾ ਲੰਘਣਾ ਬਾਕੀ ਹੈ। ਠੀਕ ਹੈ, ਜੁਆਇਨ ਹੋ ਜਾਣਾ, ਕਾਲਜਾਂ 'ਚ ਚਲੇ ਜਾਣਾ, ਇਹ ਤਾਂ ਬੜੀ ਮਾਮੂਲੀ ਗੱਲ ਹੈ। ਸੰਘਰਸ਼ ਇਸ ਤੋਂ ਬਾਅਦ ਸ਼ੁਰੂ ਹੋਣਾ, ਕਿਉਂਕਿ ਮੈਨੂੰ ਵਾਰ-ਵਾਰ ਦੱਸਣ ਦੀ ਲੋੜ ਨਹੀਂ ਹੈਗੀ, ਸਾਰੇ ਸਾਥੀ ਪੜ੍ਹੇ ਲਿਖੇ ਨੇ, ਖਾਸ ਤੌਰ ਤੇ ਜਿਹੜੇ ਲਿਟਰੇਚਰ ਵਾਲੇ ਸਾਥੀ ਨੇ ਉਹ ਲਿਟਰੇਚਰ ਤੋਂ ਬਿਨਾਂ ਹੋਰ ਜਿਹੜੀਆਂ ਸਟਰੀਮਸ ਨੇ, ਡਿਸਿਪਲਿਨ ਨੇ, ਉਹਨਾਂ ਨਾਲ ਵੀ ਜੁੜੇ ਰਹਿੰਦੇ ਨੇ। ਸਾਰਿਆਂ ਨੂੰ ਪਤਾ ਹੈ ਕਿ ਨੱਬੇ ਤੋਂ ਬਾਅਦ ਜਿਹੜੀਆਂ ਭਾਰਤ ਦੇ ਵਿੱਚ ਐਲਪੀਜੀ ਨੀਤੀਆਂ ਆਈਆਂ ਨੇ, ਇਹ ਜਿਹੜਾ ਸਾਰਾ ਕੁਝ ਵਰਤਾਰਾ ਸਾਨੂੰ ਦਿਖ ਰਿਹਾ ਉਹਨਾਂ ਨੀਤੀਆਂ ਕਰਕੇ ਹੀ ਹੈ। ਜਦੋਂ ਅਸੀਂ ਕਾਲਜਾਂ ਦੇ ਵਿੱਚ ਚਲੇ ਜਾਵਾਂਗੇ ਉੱਥੇ ਵੀ ਇਹ ਨੀਤੀਆਂ ਲਾਗੂ ਹੀ ਰਹਿਣਗੀਆਂ। ਨੀਤੀਆਂ ਕੀ ਕਹਿੰਦੀਆਂ ਨੇ? ਨੀਤੀਆਂ ਇਹ ਕਹਿੰਦੀਆਂ ਨੇ ਕਿ ਭਾਈ ਤੁਸੀਂ ਜਿਹੜਾ ਸਰਕਾਰੀ ਸੈਕਟਰ ਹੈ ਉਹਨੂੰ ਡਾਊਨ ਕਰਕੇ, ਜਿਵੇਂ ਨਿਰਭੈ ਹੋਰੇ ਆਪਣੀ ਗੱਲ ਦੇ ਵਿੱਚ ਇਸ਼ਾਰਾ ਕਰਕੇ ਗਏ ਨੇ, ਤੁਸੀਂ ਪ੍ਰਾਈਵੇਟ ਜਿਹੜਾ ਸੈਕਟਰ ਹੈ ਉਹਨੂੰ ਉੱਤੇ ਲੈ ਕੇ ਜਾਣਾ। ਹੁਣ ਸਰਕਾਰੀ ਸੈਕਟਰ ਨੂੰ ਕਿਵੇਂ ਡਾਊਨ ਕੀਤਾ ਜਾ ਸਕਦਾ? ਇਹਦੀ ਐਗਜ਼ਾਮਪਲ ਤੁਸੀਂ ਸਕੂਲਾਂ ਦੇ ਵਿੱਚ ਸ਼ਰੇਆਮ ਦੇਖ ਸਕਦੇ ਹੋ। ਸਕੂਲਾਂ ਦੇ ਵਿੱਚ ਜਿਹੜੇ ਅਧਿਆਪਕ ਨੇ ਉਹਨਾਂ ਨੂੰ ਪੜ੍ਹਾਉਣ ਤੋਂ ਬਿਨਾਂ ਹੋਰ ਸਾਰੇ ਕੰਮ ਕਰਨ ਵਾਸਤੇ ਕਿਹਾ ਜਾਂਦਾ ਹੈ, ਤੇ ਇੰਨੇ ਕੰਮ ਦੇ ਦਿੱਤੇ ਜਾਂਦੇ ਨੇ ਪੜ੍ਹਾਉਣ ਤੋਂ ਬਿਨਾਂ ਕਿ ਉਹਨਾਂ ਕੋਲੇ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਸਮਾਂ ਹੀ ਨਹੀਂ ਹੁੰਦਾ। ਉਹ ਜਿਹੜੇ ਬੱਚੇ ਨੇ ਉੱਥੋਂ ਪੜ੍ਹ ਕੇ ਦਸਵੀਂ ਬਾਰ੍ਹਵੀਂ ਕਰਕੇ ਸਾਡੇ ਕੋਲੇ ਆ ਰਹੇ ਨੇ ਯੂਨੀਵਰਸਿਟੀ ਦੇ ਵਿੱਚ। ਹੁਣ ਜਿਹੜਾ ਫਾਈਵ ਇਅਰ ਇੰਟੀਗ੍ਰੇਟਡ ਕੋਰਸ ਸ਼ੁਰੂ ਹੋਇਆ ਉਹਦੇ ਤਹਿਤ ਜਾਂ ਜਿਹੜੀ ਨਿਊ ਐਜੂਕੇਸ਼ਨ ਪਾਲਿਸੀ ਹੈ ਉਹਦੇ ਤਹਿਤ ਸਾਡੇ ਕੋਲੇ ਬੱਚੇ ਆ ਰਹੇ ਨੇ। ਪਲੱਸ ਟੂ ਤੋਂ ਬਾਅਦ ਆਏ ਉਹ ਬੱਚੇ ਤਿੰਨ ਭਾਸ਼ਾਵਾਂ ਦੇ ਵਿੱਚ, ਪੰਜਾਬੀ, ਹਿੰਦੀ, ਅੰਗਰੇਜ਼ੀ ਦੇ ਵਿੱਚ ਦੋ ਦੋ ਲਾਈਨਾਂ ਵੀ ਨਹੀਂ ਲਿਖ ਸਕਦੇ।
ਹੁਣ ਇਹੋ ਜਿਹੇ ਵਿਦਿਆਰਥੀ ਜਿਹੜੇ ਕਿ ਤਿੰਨ ਭਾਸ਼ਾਵਾਂ ਦੇ ਵਿੱਚ ਦੋ ਲਾਈਨਾਂ ਲਿਖਣ ਦੇ ਵੀ ਸਮਰੱਥ ਨਹੀਂ ਹੈਗੇ, ਉਹ ਵਿਦਿਆਰਥੀ ਕੱਲ ਨੂੰ ਕਦੋਂ ਆਪਣੇ ਹੱਕਾਂ ਵਾਸਤੇ ਖੜੇ ਹੋਣਗੇ? ਕੱਲ ਨੂੰ ਜਦੋਂ ਸਰਕਾਰਾਂ ਉਹਨਾਂ ਵਾਸਤੇ ਹਰਡਲ ਕ੍ਰੀਏਟ ਕਰਨਗੀਆਂ, ਉਹਨਾਂ ਵਾਸਤੇ ਟੈਸਟ ਰੱਖਣਗੀਆਂ, ਉਹ ਕਦੋਂ ਟੈਸਟ ਪਾਸ ਕਰਨਗੇ? ਠੀਕ ਹੈ, ਸਾਡੀ ਪੀੜ੍ਹੀ ਮਤਲਬ ਜਿੱਥੋਂ ਸ਼ੁਰੂ ਹੋ ਰਹੀ ਹੈ ਹੁਣ ਸਕੂਲਾਂ, ਉੱਥੋਂ ਤੋਂ ਹੀ ਸੱਟ ਮਾਰਨੀ ਸ਼ੁਰੂ ਕੀਤੀ ਹੈ ਉਹਨਾਂ ਐਲਪੀਜੀ ਨੀਤੀਆਂ ਰਾਹੀਂ, ਤੇ ਕਾਲਜਾਂ ਦੇ ਵਿੱਚ ਵੀ ਇਹੀ ਕੁਝ ਵਾਪਰ ਰਿਹਾ। ਸੋ ਸਾਡੇ ਵਾਸਤੇ ਤਾਂ ਚੈਲੰਜ ਇਹ ਬਹੁਤ ਵੱਡਾ। ਅਸੀਂ ਇੱਥੋਂ ਜੁਆਇਨ ਹੋ ਕੇ ਜਦੋਂ ਉੱਥੇ ਚਲੇ ਜਾਵਾਂਗੇ ਤਾਂ ਮੈਨੂੰ ਮਤਲਬ ਮੈਂ ਇਹ ਗੱਲ ਗਰੰਟੀ ਦੇ ਨਾਲ ਕਹਿਣਾ ਕਿ ਹਰੇਕ ਸਾਲ ਹਰੇਕ ਸਾਲ ਜਦੋਂ ਆਪਾਂ ਜੁਆਇਨ ਕਰ ਲਾਂਗੇ, ਉਸ ਤੋਂ ਬਾਅਦ ਹਰੇਕ ਸਾਲ ਸਾਨੂੰ ਇੱਕ ਵਾਰੀ ਤਾਂ ਜ਼ਰੂਰ ਧਰਨਾ ਲਾਉਣਾ ਹੀ ਪੈਣਾ। ਇਹ ਮੈਂ ਤੋਂ ਲਿਖ ਕੇ ਲੈ ਲਓ, ਗੱਲ ਰਿਕਾਰਡ ਹੋ ਹੀ ਰਹੀ ਹੈ। ਹਰੇਕ ਸਾਲ ਸਾਨੂੰ ਧਰਨਾ ਲਾਉਣਾ ਪੈਣਾ, ਕਿਉਂਕਿ ਜਿਸ ਢੰਗ ਦੇ ਨਾਲ ਸਰਕਾਰੀ ਨੀਤੀਆਂ ਬਣ ਰਹੀਆਂ ਨੇ, ਉਹਨਾਂ ਨੀਤੀਆਂ ਦੇ ਖਿਲਾਫ ਸਾਨੂੰ ਖੜੇ ਹੋਣਾ ਹੀ ਪੈਣਾ, ਕਿਉਂਕਿ ਉਹ ਨੀਤੀਆਂ ਜਿਹੜੀਆਂ ਨੇ ਉਹ ਸਾਡੇ ਹੱਕਾਂ ਤੇ ਡਾਕੇ ਮਾਰ ਰਹੀਆਂ ਨੇ। ਉਹ ਜਿਹੜੀਆਂ ਨੀਤੀਆਂ ਨੇ ਉਹ ਇਸ ਦੇਸ਼ ਨੂੰ, ਜਿਵੇਂ ਨਿਰਭੈ ਹੋਰਾਂ ਨੇ ਇਸ਼ਾਰਾ ਕੀਤਾ ਕਿ ਇੱਕ ਖਾਸ ਦਿਸ਼ਾ ਵੱਲ ਲੈ ਕੇ ਜਾ ਰਹੀਆਂ ਨੇ। ਅਸੀਂ ਸਰਕਾਰੀ ਕਾਲਜਾਂ ਦੇ ਵਿੱਚ ਪੜ੍ਹਾਉਣ ਵਾਲੇ ਅਧਿਆਪਕਾਂ ਨੇ ਦੇਸ਼ ਨੂੰ, ਸਮਾਜ ਨੂੰ ਉਸ ਦਿਸ਼ਾ ਵੱਲ ਜਾਣ ਤੋਂ ਅਸੀਂ ਰੋਕਣਾ, ਅਸੀਂ ਕੋਸ਼ਿਸ਼ ਕਰਨੀ ਹੈ। ਸੋ।